ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਵੈੜਾਂ ਨੇ ਬਾਈ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ, ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਇੱਕ ਬਾਈ ਕੋਲੇ ਵੱਛੀ ਆ ਟੌਪ ਬਰੀਡ। ਤੇ ਆਓ ਪੁੱਛ ਲੈਂਦੇ ਹਾਂ ਬਾਪੂ ਤੋਂ ਡਿਟੇਲ। ਅੱਜ ਬਾਪੂ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਵਧੀਆ। ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਪਾ, ਭਦੌੜ, ਨੈਣੇ ਵਾਲਾ, ਸੰਧੂ, ਜੰਗੀਆਣਾ ਪਿੰਡਾਂ ਦੇ ਵਿਚਾਲੇ ਆ ਗਿਆ।
ਤਹਿਸੀਲ ਨੇੜੇ ਪਿੰਡ ਮੋਬਾਈਲ ਨੰਬਰ ਬੋਲ ਦਿਓ।
9855733687।
ਠੀਕ ਆ। ਬਾਪੂ ਜਿਹੜੀ ਇਹ ਵੱਛੀ ਦੇਖਦੇ, ਕਿੰਨੀ ਉਮਰ ਹੈ ਇਹਦੀ?
ਉਮਰ ਜੀ ਹੋਊ ਇਹ 10-12 ਮਹੀਨਿਆਂ ਦੀ, 12 ਕੁ ਮਹੀਨਿਆਂ ਦੀ ਹੋਊ ਤੇ ਖੀਰੀ ਹੈ ਦੰਦਾਂ ਦੀ ਜਮਾ।
10 ਤੋਂ 12 ਮਹੀਨੇ। ਠੀਕ ਆ। ਦੰਦੋਂ ਖੀਰੀ ਹੈ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਨਾਸਾਂ ਨੂਸਾਂ ਗੁਲਾਬੀ ਆ। ਪ੍ਰਿੰਟ ਚੈੱਕ ਕਰੋ, ਬਿਊਟੀ ਚੈੱਕ ਕਰੋ ਕਰਮ ਵਾਲੀ ਦੀ। ਕਿੰਨਾ ਕੁ ਰਿਕਾਰਡ ਇਹਦੀ ਮਾਂ ਦਾ ਬਾਈ?
ਬਈ ਬਹੁਤ ਵਧੀਆ ਦੱਸਿਆ ਹੈਗਾ।
ਠੀਕ ਆ।
ਹਾਂ ਵੀ ਜਿਹੜੇ ਬਾਕੀ ਦੇ ਚੀਜ਼ ਤੁਹਾਨੂੰ ਦਿਖ ਗਈ ਹੈ, ਬਾਕੀ ਦੇ ਥਣ ਦੇਖ ਲਓ ਜਮਾ ਕੱਲਾ ਕੱਲਾ, ਕੋਈ ਫੋਟ ਸਾਂਗ ਨਹੀਂ, ਉਹ ਗਰੰਟੀ ਹੈ।
ਲੈ, ਮੈਂ ਕਹਿੰਦਾ ਚਾਰ ਹੀ ਥਣ, ਗੁਲਾਬੀ ਥਣ ਪੂਰੀ ਵਿੱਥੀ ਦੇ ਥਣ।
ਹਾਂ, ਕੋਈ ਫੋਟ ਸਾਂਗ ਕੋਈ ਨਹੀਂ ਹੋਊ ਇਹਦੇ ਵਿੱਚ।
ਖੋਲ ਦੇ ਬਾਪੂ, ਤੋਰ ਕੇ ਦਿਖਾ ਦੇ। ਵੱਛੀ ਚੰਗੀ ਆ, ਬਰੀਡ ਵਾਲੀ ਆ, ਜਾਤ ਵਾਲੀ ਆ, ਫੇਸ ਫੂਸ ਪੂਰਾ ਚੰਗਾ, ਥਣ ਚਾਰ ਹੀ, ਦੰਦੋਂ ਖੀਰੀ ਤੇ ਬਿਊਟੀ ਚੈੱਕ ਕਰੋ ਲੈ, ਕਮਾਲ ਦੀ ਆ ਬਾਈ।
ਲੈ
ਤੇ ਕੀ ਮੁੱਲ ਆ ਬਾਪੂ ਜਾਇਜ਼ ਇਹਦਾ?
ਇਹਦਾ 16,000 ਰੁਪਈਆ ਮੁੱਲ ਹੈ।
ਮਾਨਤਾਨ ਹੋ ਜੂ?
ਹੋ ਜੂਗਾ, ਹੋ ਜੂਗਾ, ਪਰ ਬੱਸੀ ਬਹੁਤ ਚੰਗੀ ਬਣਨ ਵਾਲੀ ਹੈ, ਮੂਹਰੇ ਸਾਂਭੂਗਾ ਤਾਂ ਕੋਈ ਪਾਉਣੀ ਤਾਂ ਸਮਾਨ ਨਹੀਂ ਹੈ, ਸਾਂਭਣੀ ਤਾਂ ਫੇਰ ਹੀ ਹੈ, ਬਣੂ ਪਾਊਗਾ ਜੇ ਕੁਛ।
ਠੀਕ ਹੈ ਜੀ। 16 ਸਹੀ ਗੱਲ ਆ ਬਾਈ। ਸਹੀ ਗੱਲ ਆ। ਉਹ ਠੀਕ ਆ ਵੀ ਛੇਤੀ ਲੈ ਲੂ ਹਨਾ।
ਹਾਂ ਟੀਕਾ ਛੇਤੀ ਲੈ ਲਓ।
ਹਾਂ ਛੇਤੀ ਹੀ ਲੈ ਲੂ ਬਾਈ।
ਬਗੈਰ ਥਣ ਬੜਾ ਚੰਗਾ ਲੱਗਿਆ ਵਾ,
ਥਣ ਬਹੁਤ ਚੰਗਾ, ਫੇਸ ਚੰਗਾ, ਬਰੀਡ ਚੰਗੀ ਆ, ਇੱਕ ਨੰਬਰ ਵੱਛੀ ਆ ਬਈ, ਦੰਦੋਂ ਖੀਰੀ ਆ ਕਿ ਨਹੀਂ ਬਾਪੂ?
ਦੰਦਾਂ ਦੀ ਖੀਰੀ ਜੀ, ਉਹ ਗਰੰਟੀ ਹੋਊ ਸਾਰੀ ਆਪਣੀ ਗੱਲ ਦੀ।
ਗਰੰਟੀ ਹੋ। ਠੀਕ ਹੈ ਜੀ।
ਹਾਂ
ਤੇ ਮੁੱਲ ਵੀ ਜਾਇਜ਼ ਆ ਵੀਰੇ, ਮਾਨਤਾਨ ਹੋ ਜਾਊਗਾ। ਚੰਗੀ ਆ ਵੱਛੀ ਕੁੱਲ ਮਿਲਾ ਕੇ, ਬਿਊਟੀ ਚੈੱਕ ਕਰ ਲਓ ਵੱਛੀ ਦੀ।
ਬਗੈਰ ਥਣ ਦਿਖਾਤੇ ਜੀ।
ਹਾਂ ਚਾਰ ਹੀ ਥਣ ਆ ਬਾਈ।
ਹਾਂ ਥਣ ਦੇਖ ਲਈ ਤਾਂ।
ਅੱਗੇ ਬਾਪੂ ਬੈੜ ਕਿਹੜਾ ਸੂਆ ਸੂੰਦੀ ਆ?
ਇਹ ਜਰਸੀ ਹੈ ਜੀ।
ਜਰਸੀ ਆ।
ਹਾਂ, ਪੰਜਾਬ ਵਾਲੀ ਜਰਸੀ ਹੈ ਜਮਾ ਪਿਓਰ।
ਸੂਆ ਕਿਹੜਾ?
ਦੂਜਾ ਜੀ ਪਿਓਰ।
ਦੂਜਾ ਸੂਆ।
ਇੱਧਰ ਦੇਖ ਲਓ ਜੀ। ਲੈ
ਤੇ ਕਿੰਨੇ ਕੁ ਦਿਨ ਲਊਗੀ ਐਸਟੀਮੇਟ ਜਾਂ?
ਲੈ ਜੂ 5-4 ਦਿਨ ਜੀ।
5-4। ਢਿੱਲ ਦੇਖ ਨਾ, ਢਿੱਲ ਬਹੁਤ ਪਈ ਆ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾਗਾ।
ਬਾਹਲਾ ਚੰਗਾ ਥਣ ਥੂਣ ਲੱਗਿਆ ਵਾ। ਲੈ ਲੈ
ਥਣ ਦੇਖੋ ਲੈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਹੱਥੀ ਚੋਲੇ ਮਸ਼ੀਨਾਂ ਚੋਲੇ, ਇੱਕ ਨੰਬਰ।
ਇੱਧਰ ਵੀ ਦਿਖਾ ਦੇ,
ਢਿੱਲ ਦੇਖੋ ਲੈ, ਇਧਰੋਂ ਮੂਹਰੋਂ ਲੇਵਾ ਚੈੱਕ ਕਰ ਲਓ ਲੈ, ਕਮਾਲ ਦਾ।
ਕੋਈ ਵੱਡਾ ਛੋਟਾ ਨਹੀਂ ਥਣ ਹੋਊ।
ਨਾੜਾਂ ਨੂੜਾਂ ਫੁੱਲ ਆ ਹਨਾ।
ਬਾਕੀ ਆਹ ਦੇਖ ਲਓ।
ਫੇਸ ਦੇਖ ਲੈ, ਬਿਊਟੀ ਚੈੱਕ ਕਰ, ਇੱਕ ਨੰਬਰ। ਖੋਲ ਦੇ ਬਾਪੂ, ਤੋਰ ਕੇ ਦਿਖਾ ਦੇ। ਜਰਸੀ ਬਰੀਡ ਆ, ਮਿਲਦੀ ਬਹੁਤ ਘੱਟ ਆ ਬਈ, ਮੰਗ ਚੰਗੀ ਆ। ਗਰਮੀ ਦਾ ਮੌਸਮ ਆਉਂਦਾ, ਫੁੱਲ ਕਾਮਯਾਬ ਰੂ, ਗਰਮੀ ਬਿਲਕੁਲ ਨਹੀਂ ਮੰਨਣੀ। ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਆਊਗੀ ਲੈ। ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਇੱਕ ਨੰਬਰ ਆ ਲੈ, ਕਿਆ ਬਾਤ ਆ। ਲੈ ਕੱਦ ਕੁੱਦ ਪੂਰਾ ਚੰਗਾ ਗਾ, ਕੋਈ ਛੋਟੀ ਨਹੀਂ ਹੈਗੀ ਬਾਹਲੀ, ਕੱਦ ਠੀਕ ਆ ਬਾਈ।
ਤੇ ਕੀ ਮੁੱਲ ਆਈ ਜਾਇਜ਼ ਇਹਦਾ?
ਮੁੱਲ ਆਪਾਂ ਬਸ ਸਹੀ ਜੀ ਕਰਾਂਗੇ 70,000 ਹੈ।
ਮਾਨਤਾਨ ਹੋ ਜੂ?
ਹਾਂ, ਮਾਨ ਤਾਨ ਹੋ ਜੂ ਇਹਦੇ ਚੋਂ।
ਠੀਕ ਆ ਬਾਈ, 70,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਬਾ ਫੋਨ ਉਹੀ ਕਰੇ ਜਿਹੜੇ ਨੇ ਜੱਚਦਾ ਅਗਲੇ ਨੂੰ ਜੀ।
ਠੀਕ। ਫੇਸ ਬਿਊਟੀ ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਫੁੱਲ ਆ ਬੈੜ। ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣਨਾ ਬਹੁਤਾ, ਪੂਰਾ ਪੰਡ ਵਾਲਾ ਲੇਵਾ ਲੈ ਕੇ ਨਾ ਕਰਮ ਵਾਲੀ ਨੇ ਫੇਰ ਸੂਣਾ ਕਿ ਨਹੀਂ ਬਾਈ?
ਜਮਾ ਕੋਈ ਡਿੱਕਾ ਹੀ ਨਹੀਂ, ਠੰਡੀ ਠੰਡੀ।
ਠੰਡੀ ਠੰਡੀ ਫੁੱਲ ਆ ਲੈ, ਕਿਆ ਬਾਤ, ਬਣੂ ਬਹੁਤ ਯਾਰ ਬਾਪੂ ਹਨਾ, ਜਿਹੜੇ ਹਿਸਾਬ ਨਾਲ ਤਿਆਰੀ ਹੈ ਨਾ ਬੈੜ ਦੀ।
ਲੈ ਬਾਹਲੀ ਬਣੂ ਮੇਰੇ ਸਾਥ ਤਾਂ ਹਫਤਾ ਲੈ ਜੇ ਤਾਂ ਹਫਤੇ ਹੀ ਲੈ ਜੇ।
ਸਹੀ ਆ।
ਬਾਕੀ ਇੱਧਰ ਸਮਾਰ ਕੇ ਦਿਖਾ ਦਿਓ ਮੂੰਹ ਮਾ ਫੇਰ ਟੋਹਾ ਟਾਹਾ ਮੱਥੇ ਜਾਨੇ ਉਵੇਂ ਜਿੱਕਰ ਜਰਸੀ, ਪਿਓਰ ਜਰਸੀ।
ਲੈ ਬਿਊਟੀ ਚੈੱਕ ਕਰ ਲਓ। ਹਾਂ, ਬੋਦੀ ਬਾਦੀ ਚੰਗੀ ਆ ਹਨਾ।
ਹਾਂ
ਕਿਆ ਬਾਤ ਆ। ਅੱਗੇ 3 ਨੰਬਰ, ਕਿਹੜਾ ਸੂਆ ਬੈੜ?
ਬਈ ਛੂਆ ਦੂਜੀ ਹੀ ਹੈ, ਕੱਦ ਕਾਠ ਦੀ ਬਹੁਤ ਆ, ਮੇਰਾ 6 ਫੁੱਟ ਕੱਦ ਹੈ ਮੰਨ, ਤੇ ਲਾ ਲਓ ਵੀ ਮੇਰੇ ਮੋਢੇ ਨੂੰ ਹੀ ਆਉਂਦੀ ਹੈ, ਮੋਢੇ ਤੋਂ ਥੋੜੀ ਜਿਹੀ ਨਿਮਦੀ ਹੈ।
ਠੀਕ ਆ, ਹਾਂ ਸਹੀ ਆ। ਕਿੰਨਾ ਕੁ ਰਿਕਾਰਡ ਆ ਦੁੱਧ?
ਚਾਹੀਦਾ ਜੀ 35 ਦੇ ਨੇੜੇ ਤੇੜੇ।
35 ਦੇ ਨੇੜੇ ਤੇੜੇ। ਠੀਕ ਆ। ਕਿੰਨੇ ਦਿਨ ਲਊ ਸਹੀ ਜੇ?
ਦਿਨ ਲੈ ਜੂ ਹਜੇ 7 ਤੋਂ 6 ਤੋਂ 7, ਵੱਧ ਲੈ ਜੇ ਤਾਂ ਵੱਧ ਹੀ ਲੈ ਜੇ।
ਥਣ ਬੜਾ ਕਮਾਲ ਦਾ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਠੰਡੀ ਫੁੱਲ ਵਾਲਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ।
ਬਾਹਲਾ ਚੰਗਾ ਥਾਣਾ ਜੀ, ਠੰਡੀ ਠੁੰਡੀ ਲਵੀਂ ਨਾ,
ਲੇਵਾ ਦੇਖੋ ਲੈ ਕਮਾਲ, ਕਿਆ ਬਾਤ ਆ ਬਾਈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, 35 ਲੀਟਰ ਦੁੱਧ ਦੀ ਬਾਪੂ ਕਹਿੰਦਾ ਉਮੀਦ ਕਰਦੇ ਆ।
ਇਹ ਢਿੱਲ ਢੁੱਲ ਬਾਹਲੀ ਪਈ ਹੈ ਜ਼ਿਆਦੇ।
ਚੌੜੀ ਚੂੜੀ ਪਲੀ ਪੁਲੀ ਵੀ ਫੁੱਲ ਆ।
ਅਗਲੇ ਨੇ ਦੱਸਿਆ ਜਿਵੇਂ ਆਪਾਂ ਨੂੰ ਜਣੇ ਮਤਲਬ ਦੇਊ ਵੀ ਲਾਜ਼ਮੀ, ਜਿਵੇਂ ਕੱਦ ਆ,
ਸਹੀ ਆ। ਜਿਵੇਂ ਕੱਦ ਆ ਹਨਾ, ਬਿਊਟੀ ਚੈੱਕ ਕਰ, ਫੇਸ ਦੀ ਬਿਊਟੀ ਲੈ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਫੁੱਲ ਆ ਬੈਡ 'ਚ, ਕੁਆਲਿਟੀ ਇੱਕ ਨੰਬਰ ਆ ਕਿ ਨਹੀਂ ਬਾਪੂ?
ਬਾਹਲੀ ਵੱਡੀ ਗਾਂ ਹੈ। ਹਾਂ ਹਾਂ, ਇੱਕ ਨੰਬਰ ਜੀ ਡੱਬੀ,
ਸਹੀ ਗੱਲ,
ਕੱਖਾਂ ਤਾਂ ਐ ਪੈਂਦੇ ਚਾਰ ਨੂੰ ਟੁੱਟ ਕੇ।
ਪੂਰੀ ਚਾਰੂ ਆ ਗਈ।
ਹਾਂ
ਤੇ ਕੀ ਮੁੱਲ ਆ ਜਾਇਜ਼ ਇਹਦਾ?
ਇਹਦਾ ਜਾਇਜ਼ ਹੈ 1.5 ਹੈ। ਹਾਂ ਜਿਹਨੇ ਸੌਂਕਣਾ ਰੱਖਣੀ ਹੈ ਘਰੇ, ਬਸ ਪੁੱਛਣ ਦੀ ਲੋੜ ਨਹੀਂ।
1,05,000 ਰੁਪਏ, ਮਾਨਤਾਨ ਹੋ ਜੂ। ਸਹੀ ਗੱਲ ਆ ਬਈ, 1,05,000 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਵੈੜ ਚੰਗੀ ਆ, ਪੂਰੀ ਡਬਲ ਆ, ਕੱਦ ਵਾਲੀ ਆ, ਚੌੜੀ ਚੂੜੀ, ਲੇਵਾ ਲੂਵਾ ਬਹੁਤ ਸੋਹਣਾ ਤਿਆਰ ਕਰੋ।
ਲਓ ਕੋਈ ਚੱਕਰ ਹੀ ਨਹੀਂ। ਲੈ
ਕੱਚੀ ਕੱਚੀ ਆ, ਲੈ ਠੰਡੀ ਦੇਖੋ, ਸੁਭਾਅ ਬਹੁਤ ਠੰਡਾ ਹਨਾ ਬਾਪੂ।
ਬਾਹਲੀ ਠੰਡੀ ਹੈ ਜਿਆਦੀ ਜੀ,
ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ।
ਕਿਹੜਾ ਰੁਪਈਏ ਲਾ ਕੇ ਅਗਲਾ ਭੁੱਲ ਜੂ ਮੁੜ ਕੇ।
ਸਹੀ ਗੱਲ ਆ ਬਾਈ, ਕੁਆਲਿਟੀ ਬਹੁਤ ਚੰਗੀ ਆ ਕਰਮ ਵਾਲੀ ਦੀ। ਲੈ ਪ੍ਰਿੰਟ ਪ੍ਰੁੰਟ ਪੂਰਾ ਚੰਗਾ ਕਰਮ ਵਾਲੀ ਦਾ, ਕਿਆ ਵਾ, ਲੰਮੀ ਬਹੁਤ ਆ ਬਾਈ।
ਕੱਦ ਬਹੁਤ ਆ, ਲੰਮੀ ਬਹੁਤ ਹੈ, ਕਿਸੇ ਪਾਸੋਂ ਕੋਈ ਕਮੀ ਕੱਢ ਨਹੀਂ ਸਕਦਾ ਇਹਦੇ 'ਚ।
ਸਹੀ ਗੱਲ ਆ, ਮੁੱਲ ਵੀ ਜਾਇਜ਼ ਆ ਵੀਰੇ, ਮਾਨਤਾਨ ਜ਼ਰੂਰ ਹੋ ਜਾਊਗਾ। ਫੇਸ ਦਿਖਾ ਦੇ ਬਾਪੂ, ਫੇਸ ਵੀ ਪੂਰਾ ਚੰਗਾ, ਇਹੋ ਜਿਹੀ ਕੋਈ ਗੱਲ ਨਹੀਂ।
ਹਾਂ ਜੀ ਹਾਂ, ਲਓ।
ਲੈ ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਫੁੱਲ ਆ ਬੈੜ ਦੇ ਵਿੱਚ, ਕਿਆ ਬਾਤ ਆ ਬਾਈ। ਤੇ ਕਿਸੇ ਵੀਰ ਨੂੰ ਵੀਰੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।